ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਅਗਲੇ ਤਿੰਨ ਦਿਨਾਂ ਦੇ ਵਿੱਚ ਇੱਕ ਪੱਛਮੀ ਸਿਸਟਮ ਲੱਗਣ ਜਾ ਰਿਹਾ। ਇਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ। ਸੋ ਅੱਜ ਉੱਨੀ ਤਰੀਕ ਹੈ ਅਤੇ ਅੱਜ ਤੋਂ ਸਿਸਟਮ ਦੀ ਸ਼ੁਰੂਆਤ ਹੋ ਰਹੀ ਹੈ। ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ ਇਹ ਸਿਸਟਮ ਕਵਰ ਕਰੇਗਾ। ਪੰਜਾਬ, ਹਰਿਆਣਾ, ਰਾਜਸਥਾਨ ਮੁੱਖ ਰਹਿ ਸਕਦੇ ਨੇ ਅਤੇ ਇੱਥੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ, ਕਿਤੇ ਕਿਤੇ ਤਗੜੀ ਝੱਟ ਪਲੱਸ ਗੜੇਮਾਰੀ ਵੀ ਦਰਜ ਹੋ ਸਕਦੀ ਹੈ। ਸੋ ਕੋਈ ਸਿਸਟਮ ਦੇ ਵਿੱਚ ਬਦਲਾਅ ਨਹੀਂ ਹੈ, ਸਿਸਟਮ ਪੂਰਾ ਆਪਣਾ ਸਪੋਰਟ ਨਾਲ ਆ ਰਿਹਾ। ਧੁੱਪ ਅੱਜ ਪੰਜਾਬ ਦੇ ਵਿੱਚ ਸਵੇਰ ਤੋਂ ਲੱਗ ਰਹੀ ਹੈ। ਇਹ ਜਿਹੜੀ ਧੁੱਪ ਲੱਗ ਰਹੀ ਹੈ, ਇਹ ਹੋਰ ਸਪੋਰਟ ਕਰੇਗੀ ਸਿਸਟਮ ਨੂੰ ਅਤੇ ਸਿਸਟਮ ਨੂੰ ਹੋਰ ਵੀ ਜਿਹੜਾ ਆ ਬਲ ਮਿਲੇਗਾ ਅਤੇ ਸਿਸਟਮ ਕਾਰਵਾਈਆਂ ਕਰਦਾ ਹੋਇਆ ਅੱਗੇ ਕੂਚ ਕਰੇਗਾ। ਜੇਕਰ ਇਸ ਲਈ ਤਾਜ਼ਾ ਸੈਟਲਾਈਟ ਤਸਵੀਰ ਦੇਖੀਏ, ਸਵੇਰ ਦੇ ਲਗਭਗ ਦਸ ਵੱਜ ਰਹੇ ਆ ਜੀ ਔਰ ਉੱਨੀ ਫਰਵਰੀ ਦੀ ਸਵੇਰ ਹੈ। ਪੱਛਮੀ ਸਿਸਟਮ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਲਈ ਜੇਕਰ ਦੇਖੀਏ ਤਾਂ ਕਰਾਚੀ, ਮੁਲਤਾਨ, ਫੈਸਲਾਬਾਦ ਲਾਗੇ ਪਾਕਿਸਤਾਨ ਦੇ ਖੇਤਰਾਂ ਦੇ ਵਿੱਚ ਸਿਸਟਮ ਸ਼ੁਰੂ ਹੋ ਚੁੱਕਿਆ। ਤਗੜੀ ਗਰਜ ਲਿਸ਼ਕ ਔਰ ਕਾਲੀਆਂ ਘਟਾਵਾਂ ਇਹਨਾਂ ਖੇਤਰਾਂ ਦੇ ਵਿੱਚ ਆ ਚੁੱਕੀਆਂ ਨੇ। ਸੋ ਅੱਗੇ ਆਉਣ ਵਾਲੇ ਚਾਰ ਪੰਜ ਘੰਟਿਆਂ ਦੇ ਦਰਮਿਆਨ ਬਾਰਡਰ ਏਰੀਆ ਨੇ ਜਿਹੜੇ, ਭਾਵੇਂ ਰਾਜਸਥਾਨ ਦੇ ਖੇਤਰ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਐਂਟਰ ਕਰੇਗਾ ਕਾਲੀਆਂ ਘਟਾਵਾਂ ਦੇ ਨਾਲ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਿਨ੍ਹਾਂ ਦੀ ਗਤੀ ਹੈਗੀ ਹੈ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਦੇ ਵਿੱਚ। ਹੋ ਸਕਦਾ ਬਾਰਡਰ ਏਰੀਆ ਦੇ ਵਿੱਚ ਇੰਨੀ ਕੁ ਹਵਾ ਦੀ ਰਫ਼ਤਾਰ ਹੋਵੇ ਅਤੇ ਅੱਗੇ ਵੱਧਦੇ ਵੱਧਦੇ, ਯਾਨੀ ਕਿ ਹਰਿਆਣਾ, ਪੰਜਾਬ ਦੇ ਉੱਪਰਲੇ ਖੇਤਰਾਂ ਦੇ ਵਿੱਚ ਐਂਟਰ ਕਰਦੇ ਕਰਦੇ ਹਵਾਵਾਂ ਜਿਹੜੀਆਂ ਨੇ ਘੱਟ ਹੋ ਰਫ਼ਤਾਰ 'ਤੇ ਹੋ ਸਕਦੀਆਂ ਨੇ। ਸੋ ਅੱਜ ਤੋਂ ਦੁਪਹਿਰ ਤੋਂ ਬਾਅਦ ਸਿਸਟਮ ਪੰਜਾਬ ਦੇ ਵਿੱਚ ਔਰ ਹਰਿਆਣਾ ਦੇ ਵਿੱਚ ਲਗਭਗ ਸ਼ੁਰੂ ਹੋਏਗਾ, ਪਰ ਰਾਜਸਥਾਨ ਦੇ ਬਾਰਡਰ ਏਰੀਆ ਜਿਹੜੇ ਜ਼ਿਲ੍ਹੇ ਲੱਗਦੇ ਆ, ਇਹਨਾਂ ਦੇ ਵਿੱਚ ਸ਼ੁਰੂਆਤ ਹੈ ਜਿਹੜੀ ਸਿਸਟਮ ਦੀ, ਉਹ ਦਸ ਗਿਆਰਾਂ ਵਜੇ ਸਵੇਰ ਤੋਂ ਹੋ ਸਕਦੀ ਹੈ ਅਤੇ ਕਾਲੀਆਂ ਘਟਾਵਾਂ ਇਹਨਾਂ ਖੇਤਰਾਂ ਦੇ ਵਿੱਚ ਛਾ ਸਕਦੀਆਂ ਨੇ। ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਅਤੇ ਮਾਲਵਾ ਖੇਤਰ, ਲਗਭਗ ਸਾਰੇ ਖੇਤਰਾਂ ਦੇ ਵਿੱਚ ਆਸਾਰ ਨੇ ਮੀਂਹ ਦੇ ਪੰਜਾਬ ਦੇ। ਇਸ ਲਈ ਇਕੱਲਾ ਇਕੱਲਾ ਜ਼ਿਲ੍ਹੇ ਦਾ ਨਾਮ ਲੈਣ ਦੀ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈ, ਕਿਉਂਕਿ ਸਾਰੇ ਸਿਸਟਮ ਦੇ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਕੁਝ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਹਲਕੇ ਦਰਮਿਆਨੇ ਮੀਂਹ ਪੈ ਸਕਦੇ ਨੇ, ਕੁਝ ਜ਼ਿਲ੍ਹੇ ਐਸੇ ਵੀ ਹੋ ਸਕਦੇ ਨੇ ਜਿੱਥੇ ਤਕੜੀ ਝੱਟ ਲੱਗ ਜਾਵੇ ਅਤੇ ਕੁਝ ਖੇਤਰ ਐਸੇ ਪੰਜਾਬ ਦੇ ਵੀ ਹੋ ਸਕਦੇ ਨੇ, ਹਰਿਆਣੇ ਦੇ ਵੀ ਹੋ ਸਕਦੇ ਨੇ, ਜਿੱਥੇ ਤਕੜੀ ਗੜੇਮਾਰ ਵੀ ਹੋ ਸਕਦੀ ਹੈ। ਸੋ ਇਹ ਹਰਿਆਣੇ ਦੇ ਵਿੱਚ ਵੀ ਖਾਸ ਕਰ ਮੱਧ ਤੋਂ ਲੈ ਕੇ ਪੂਰਬੀ ਹਰਿਆਣਾ ਅਤੇ ਉੱਤਰੀ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਲਗਭਗ ਪੱਛਮੀ ਖੇਤਰ, ਉੱਤਰੀ ਖੇਤਰ ਅਤੇ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਪੱਛਮੀ ਯੂਪੀ ਔਰ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ ਅਤੇ ਚੰਡੀਗੜ੍ਹ, ਇਹਨਾਂ ਖੇਤਰਾਂ ਨੂੰ ਇਹ ਸਿਸਟਮ ਮੁੱਖ ਤੌਰ 'ਤੇ ਪ੍ਰਭਾਵਿਤ ਕਰਦਾ ਨਜ਼ਰ ਆ ਰਿਹਾ। ਸੋ ਆਉਂਦੇ ਅਠਤਾਲੀ ਬਹੱਤਰ ਘੰਟੇ ਅਹਿਮ ਨੇ। ਅੱਜ ਸ਼ਾਮ ਤੋਂ ਲੈ ਕੇ ਦੁਪਹਿਰ ਤੋਂ ਬਾਅਦ ਵੀਹ ਦੀ ਸ਼ਾਮ ਤੱਕ ਸਿਸਟਮ ਨੇ ਬਹੁਤੇ ਹਿੱਸਿਆਂ ਨੂੰ ਕਵਰ ਕਰ ਲੈਣਾ। ਕਾਲੀਆਂ ਘਟਾਵਾਂ ਨਾਲ ਸਿਸਟਮ ਅੱਗੇ ਵਧਦਾ ਹੋਇਆ ਨਜ਼ਰ ਆਵੇਗਾ। ਸੋ ਅਸੀਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ, ਲਿਖਤੀ ਪੋਸਟ ਤੁਹਾਨੂੰ ਮਿਲਦੀ ਰਹੇਗੀ ਟਾਈਮ ਟੂ ਟਾਈਮ, ਜਿੱਥੇ ਜੋ ਵੀ ਕਾਰਵਾਈਆਂ ਹੋਣਗੀਆਂ ਮੀਂਹਾਂ ਦੀਆਂ, ਉਹ ਤੁਹਾਨੂੰ ਅਸੀਂ ਲਿਖਤੀ ਪੋਸਟ ਦੇ ਰਾਹੀਂ ਸਾਂਝੀ ਕਰਦੇ ਰਵਾਂਗੇ। ਬਾਕੀ ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਮ ਤੱਕ ਦੇ ਅੰਕੜੇ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ। ਅੱਜ ਦੇ ਲਈ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਗਰਜ ਲਿਸ਼ਕ ਦੇ ਨਾਲ ਤੇਜ਼ ਮੀਂਹ ਦੇ। ਧੰਨਵਾਦ ਜੀ, ਸ਼ੁਕਰੀਆ।